ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਖਾਲਸਾ ਯਾਦਗਾਰੀ ਸਕੂਲ, ਜੋ ਫਰਿਜ਼ਨੋ ਕੈਲੀਫੋਰਨੀਆ ਵਿਖੇ ਚਲਾਇਆ ਜਾ ਰਿਹਾ। ਇਸ ਸਕੂਲ ਨੂੰ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਦੀ ਰਹਿਨੁਮਾਈ ਹੇਠ ਚਲਾਇਆ ਜਾ ਰਿਹਾ। ਇਸ ਸਕੂਲ ਵੱਲੋਂ ਆਪਣਾ ਸਾਲਾਨਾ ਸਮਾਗਮ ਅਤੇ ਆਪਣੇ ਦਸ ਸਾਲ ਪੂਰੇ ਹੋਣ ਤੇ ਵਿਸ਼ੇਸ਼ ਸਮਾਗਮ ਗੁਰੂ ਘਰ ਅੰਦਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਕੀਤਾ ਗਿਆ, ਜਿੱਥੇ ਬੱਚਿਆਂ ਨੂੰ ਅਤੇ ਟੀਚਰਾਂ ਨੂੰ ਜਾਂ ਸਹਿਯੋਗੀਆਂ ਨੂੰ ਸਨਮਾਨਿਤ ਵੀ ਦਿੱਤਾ ਗਿਆ ਤੇ ਬੱਚਿਆਂ ਨੂੰ ਸਰਟੀਫਿਕੇਟ ਵੰਡੇ ਗਏ ਤੇ ਉਹਨਾਂ ਨੂੰ ਅਗਲੀ ਕਲਾਸ ਲਈ ਅਰਦਾਸ ਕੀਤੀ ਗਈ, Chardikala ਦੀ ਗੱਲਬਾਤ ਹੋਈ। ਤੇ ਇਹ ਸਮਾਗਮ ਕਿਸ ਤਰ੍ਹਾਂ ਰਿਹਾ, ਆਓ ਲੈ ਚੱਲਦੇ ਹਾਂ ਤੁਹਾਨੂੰ ਚੱਲਦੇ ਸਮਾਗਮ ਦੇ ਵਿੱਚ ਤੇ ਦੇਖਦੇ ਹਾਂ ਅੱਗੇ ਕੀ ਕੁਛ ਹੋਇਆ।
ਭਾਈ ਜਗਰੂਪ ਸਿੰਘ ਜੀ ਦੇ ਪਾਸੋਂ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਹਿਸੂਸ ਕਰ ਰਿਹਾ ਸੀ, ਗੱਲ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਜੋ ਮੈਂ ਬੈਠਾ ਮਹਿਸੂਸ ਕਰ ਰਿਹਾ ਸੀ ਵੀ ਭਾਈ ਸਾਹਿਬ ਜੀਆਂ ਨੂੰ ਅੱਧੇ ਘੰਟੇ ਦੀ ਜਗ੍ਹਾ ਬੱਚੇ ਵੀ ਟਿਕੇ ਬੈਠੇ ਸੀ, ਇੱਕ ਘੰਟੇ ਦਾ ਸਮਾਂ ਦੇਣਾ ਚਾਹੀਦਾ ਸੀ। ਕਿਉਂ? ਕਿਉਂਕਿ ਮੈਂ ਆਪਣੀ ਗੱਲ ਅੱਗੇ ਰੱਖਣ ਤੋਂ ਪਹਿਲਾਂ Gurbani ਦੇ ਵਿੱਚੋਂ ਸੇਧ ਦੇ ਸਕਦੇ ਆ, ਉਹ ਇੱਕ ਵੱਖਰਾ ਹੀ ਪ੍ਰੇਮ ਸੀ। ਕਿਉਂਕਿ ਅੱਗੇ ਜਦੋਂ ਵੀ ਦੀਵਾਨ ਆਪਾਂ ਐਤਵਾਰ ਨੂੰ ਸੁਣਦੇ ਆ ਤਾਂ ਬੱਚਿਆਂ ਦੇ ਨਾਲ ਨਾਲ ਭਾਈ ਸਾਹਿਬ ਜੀਆਂ ਨੇ ਉਸ ਦਿਨ ਦਾ, ਕਿਉਂਕਿ ਅੱਜ ਕੱਲ੍ਹ ਸ਼ਹੀਦੀ ਦਿਹਾੜੇ ਹੁੰਦੇ ਨੇ, ਉਹਨਾਂ ਸ਼ਹੀਦੀ ਦਿਹਾੜਿਆਂ ਦੇ ਨਾਲ ਵੀ ਸੰਬੰਧ 'ਚ ਬੋਲਣਾ ਹੁੰਦਾ। ਪਰ ਅੱਜ ਮੈਂ ਇਹ ਮਹਿਸੂਸ ਕਰਿਆ ਬੈਠੇ ਬੈਠਿਆਂ ਵੀ ਮੁਸ਼ਕਲ ਹੋ ਜਾਂਦਾ, ਪਰ ਮੈਨੂੰ ਇਹ ਮਹਿਸੂਸ ਕੀਤਾ ਮੈਂ ਵੀ ਜਿੰਨੀ ਡੂੰਘਾਈ ਦੇ ਵਿੱਚ ਬੱਚਿਆਂ ਨੂੰ Gurbani ਨਾਲ ਕਿਉਂ ਜੋੜਨਾ ਜ਼ਰੂਰੀ ਆ, ਗੁਰਮੁਖੀ ਲਿਪੀ ਗੁਰੂ ਸਾਹਿਬਾਨਾਂ ਨੇ ਕਿਸ ਤਰ੍ਹਾਂ ਗੁਰਸਿੱਖਾਂ ਦੀ ਝੋਲੀ ਵਿੱਚ ਪਾਈ, ਗੁਰਸਿੱਖਾਂ ਨੂੰ ਇਹ ਦਾਤ ਬਖਸ਼ੀ, ਉਹ ਸਾਰੇ ਸਰਵਣ ਆਪਾਂ ਵਾਹਿਗੁਰੂ ਉਹ ਸਾਰੇ ਬਚਨ ਇਹਨਾਂ ਕੋਲੋਂ ਸਰਵਣ ਕੀਤੇ ਨੇ। ਇਹ ਸਨ ਭਾਈ ਜੋਬਨਪ੍ਰੀਤ ਸਿੰਘ ਜੀ, ਵਿਦਿਆਰਥੀ Damdami Taksal, ਜਿਨ੍ਹਾਂ ਨੇ ਇਤਿਹਾਸ ਦੀਆਂ ਡੂੰਘਾਈਆਂ ਚੋਂ ਆਪ ਜੀਆਂ ਨਾਲ ਸੇਧ ਦਿੱਤੀ। ਸੋ ਆਪਾਂ ਹੁਣ ਆਪਾਂ ਜੀ ਅਗਲੇ ਜਿਹੜੇ ਸਮਾਗਮ ਆ ਉਹਨਾਂ ਸੰਬੰਧੀ ਆਪ ਜੀਆਂ ਨਾਲ ਮੈਂ ਥੋੜ੍ਹੀ ਜਿਹੀ ਜਾਣਕਾਰੀ ਸਾਂਝੀ ਕਰਕੇ ਆਪਾਂ ਫਿਰ ਅੱਗੇ ਤੁਰੀਏ। ਸਮਾਂ ਆਪਣੇ ਕੋਲੇ ਗਿਆਰਾਂ ਵੱਜ ਕੇ ਪੰਤਾਲੀ ਮਿੰਟ ਹੋ ਚੁੱਕੇ ਆ, ਛਿਆਲੀ ਮਿੰਟ। ਆਪਾਂ ਇੱਕ ਘੰਟੇ ਦੇ ਲਗਭਗ ਸਮਾਂ ਲੈਣਾ ਜੀ, ਜਿਹਦੇ ਵਿੱਚ ਬਿਲਡਿੰਗ ਤਿਆਰ ਕੀਤੀ ਗਈ, ਜਿਹਦੇ ਵਿੱਚ ਵਿਸ਼ੇਸ਼ ਕਰਕੇ ਸਕੂਲ ਦੀਆਂ ਜਮਾਤਾਂ ਸ਼ੁਰੂ ਹੋਈਆਂ, ਵਿਦੇਸ਼ਾਂ 'ਚ ਚੱਲਦੇ ਆ, ਉਹ ਸਕੂਲ ਨਾਲ ਹੀ ਸ਼ੁਰੂ ਹੁੰਦੇ ਆ। ਇਸ ਸਥਾਨ ਤੇ ਵੀ ਭਾਈ ਹਰਪ੍ਰੀਤ ਸਿੰਘ ਜੀ ਜਾਂ ਇਹਨਾਂ ਤੋਂ ਪਹਿਲਾਂ ਬੇਅੰਤ ਸਿੰਘ ਸਿੰਘਣੀਆਂ ਇਹ ਸੇਵਾ ਨਿਭਾ ਰਹੇ ਸੀ। ਸੋ ਇਹ ਸਕੂਲ ਜਦੋਂ
ਧੰਨ ਸ਼ਾਨਾ ਵਾਹਿਗੁਰੂ, ਗਲਤੀਆਂ ਭੁੱਲਾਂ ਚੁੱਕਾਂ ਮਾਫ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਪਹਿਲਾਂ ਅਹ, ਸਭ ਤੋਂ ਪਹਿਲਾਂ ਪ੍ਰੀ ਕੇ ਪ੍ਰੀ ਕੇ ਕਲਾਸ ਦੇ ਬੱਚੇ, ਸਾਰੇ ਪ੍ਰੀ ਕੇ ਵਾਲੇ ਰੈਡੀ ਹੋ ਕੇ ਬਹਿ ਜਾਣ। ਪਹਿਲਾਂ ਥਰਡ ਪੋਜੀਸ਼ਨ ਹਰਸ਼ਾਨ ਸਿੰਘ ਸਰਾਂ। ਵਾਹਿਗੁਰੂ।
ਹਾਂਜੀ, ਵਾਹਿਗੁਰੂ ਜੈਕਾਰੇ ਦਾ ਜਵਾਬ ਬੱਚਿਆਂ ਨੇ ਦਿੱਤਾ।
ਥਰਡ ਪੋਜੀਸ਼ਨ ਕਿੰਡਰ ਵਾਲੇ ਬੱਚੇ, ਥਰਡ ਪੋਜੀਸ਼ਨ ਰੈਵਲੀਨ ਕੌਰ ਬਾਸੀ। ਮਾਪਿਆਂ ਨੂੰ ਬੇਨਤੀ ਹੈ ਵੀ ਇਹ ਨਾਮ ਇੱਕ ਵਾਰੀ ਫਿਰ ਬੋਲਣ ਲੱਗੀ, ਜੇ ਬੱਚੇ ਇੱਥੇ ਆ ਤੇ ਤੁਸੀਂ ਉਹਨਾਂ ਨੂੰ ਮਦਦ ਕਰ ਦਿਓ ਇੱਥੇ ਆਉਣ ਵਾਸਤੇ। ਰੈਵਲੀਨ ਕੌਰ।
ਤੇ
ਸਤਿ ਸ੍ਰੀ ਅਕਾਲ। ਪਹਿਲੀ ਕਲਾਸ ਸੀ ਦੇ ਬੱਚੇ। ਅਗਲੇ ਬੱਚੇ ਪਹਿਲੀ ਕਲਾਸ ਡੀ ਵਾਲੇ ਤਿਆਰੀ ਕਰ ਲੈਣ। ਸਤਿ ਸ੍ਰੀ ਅਕਾਲ। ਧਾਲੀਵਾਲ। ਦੂ ਅੱਗੇ ਲੈਵਲ ਦੂਜੀ ਦੇ ਸੀ, ਲੈਵਲ ਦੂਜੀ ਡੀ ਦੇ ਬੱਚੇ, ਲੈਵਲ ਦੂਜੀ ਡੀ ਦੇ ਬੱਚੇ ਧਿਆਨ ਨਾਲ ਸੁਣੋ ਬੱਚਿਓ। ਸਤਿ ਸ੍ਰੀ ਅਕਾਲ। ਵਾਹਿਗੁਰੂ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਗੁਰਨੂਰ ਸਿੰਘ ਬਾਜਵਾ, ਚੌਥੀ ਕਲਾਸ ਬੀ।
ਗੁਰਨੂਰ ਸਿੰਘ ਥਿੰਦ। ਹੁਣ ਪੰਜਵੀਂ ਕਲਾਸ ਦੇ ਬੱਚੇ ਰੈਡੀ ਹੋ ਜਾਓ। ਪੰਜਵੀਂ ਕਲਾਸ, ਵਾਹਿਗੁਰੂ। ਗੁਰਮੀਤ ਕੌਰ। ਪੰਜਵੀਂ ਕਲਾਸ ਬੀ ਦੇ ਬੱਚੇ ਵੀ ਰੈਡੀ ਹੋ ਜਾਣ। ਵਾਹਿਗੁਰੂ। Third position Gurfateh Singh, second position Simarpreet Kaur, first position Harjasdeep Singh. ਪੰਜਵੀਂ ਕਲਾਸ ਦੇ ਬੱਚੇ, ਪੰਜਵੀਂ ਬੀ ਦੇ। ਸਤਿ ਸ੍ਰੀ ਅਕਾਲ। ਅੱਗੇ ਛੇਵੀਂ ਕਲਾਸ ਜੋਤ ਸਿੰਘ। ਵਾਹਿਗੁਰੂ ਜੀ। ਸਤਿ ਸ੍ਰੀ ਅਕਾਲ। ਵਾਹਿਗੁਰੂ। ਕਰਕੇ ਤੇ ਸਕੂਲ ਵਿੱਚ ਡੇ ਬਾਈ ਡੇ ਜਦੋਂ ਜਦੋਂ ਇਹਨਾਂ ਦੀ ਵਾਰੀ ਆਈ, ਇਹਨਾਂ ਨੇ ਅਰਦਾਸ ਕੀਤੀ ਤੇ ਇਹਨਾਂ ਨੂੰ ਭੈਣ ਜੀ ਵੱਲੋਂ, ਵਾਹਿਗੁਰੂ ਜੀ ਬਖਸ਼ਣ, ਭੈਣ ਜੀ ਨੇ ਇਨਾਮ ਦੇਣੇ ਆ ਤੇ ਮੇਰੇ ਕੋਲ ਗਲਤੀ ਭੁੱਲ ਚੁੱਕ ਦੀ ਮਾਫੀ। ਅਰਦਾਸ ਦਾ ਮਹੱਤਵ ਤੇ ਸਾਰਿਆਂ ਨੂੰ ਪਤਾ ਹੀ ਹੈ ਕਿ ਅਰਦਾਸ ਸਾਡੇ ਜੀਵਨ ਵਿੱਚ, ਅਰਦਾਸ ਤੋਂ ਬਿਨਾਂ ਅਸੀਂ ਕੁਛ ਵੀ ਨਹੀਂ। ਸੋ ਵਾਹਿਗੁਰੂ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਟੋਟ ਨਾ ਆਵਈ, ਅਗਨਿਤ ਭਰੇ ਭੰਡਾਰ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸ਼ਾਬਾਸ਼, ਨਾਨਕ ਹੁਕਮ ਨਾ ਚਲਸੀ ਨਾਲ ਖਸਮ ਚਲੇ ਅਰਦਾਸ। ਹਾਂਜੀ, ਅਰਦਾਸ ਵਾਲੇ ਬੱਚੇ, ਕਲਾਸ ਤੀਸਰੀ ਦੇ ਵਿਦਿਆਰਥੀ ਹਰਨੂਰ ਕੌਰ, ਹਰਨੂਰ ਕੌਰ, ਹਰਮੁਖ ਸਿੰਘ, ਸੁਖਮਨ ਕੌਰ, ਤੀਜੀ ਕਲਾਸ ਦੇ। ਅੱਗੇ ਤਿਆਰੀ ਕਰ ਲਓ। ਕਲਾਸ ਚੌਥੀ ਦੇ ਵਿਦਿਆਰਥੀ, ਅਰਦਾਸ ਵਾਹਿਗੁਰੂ ਜਿਨ੍ਹਾਂ ਨੇ ਕੀਤੀ ਆ, ਹਿੰਮਤ ਸਿੰਘ, ਕਾਰਜ ਸਿੰਘ, ਅਕਾਲ ਜੋਤ ਸਿੰਘ, ਚੌਥੀ ਕਲਾਸ। ਵਾਹਿਗੁਰੂ। ਅੱਗੇ ਪੰਜਵੀਂ ਕਲਾਸ ਦੇ ਵਿਦਿਆਰਥੀ ਹਰਸਿਮਰਨ ਸਿੰਘ ਸੰਧੂ, ਫਤਿਹਵੀਰ ਸਿੰਘ, ਅੰਮ੍ਰਿਤਜੋਤ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਥੋੜਾ ਜਿਹਾ ਸਮਾਂ ਜ਼ਰੂਰ ਹੋਰ ਕੱਢੋ ਜੀ, ਤੇ ਬੱਚਿਆਂ ਨੂੰ ਬੇਨਤੀ ਆ, ਬੱਚਿਓ ਥੋੜਾ ਜਿਹਾ ਸਮਾਂ ਹੋਰ ਕੱਢੋ ਕਿਰਪਾ ਕਰਕੇ। Just sit and stay quiet as much as you can, guys. ਕਿਰਪਾ ਕਰੋ ਥੋੜਾ ਜਿੰਨਾ ਚੁੱਪ ਦਾ ਦਾਨ ਬਖਸ਼ ਸਕਦੇ ਆ ਬਖਸ਼ੀਏ ਆਪਾਂ। ਤੇ ਨਾਲ ਨਾਲ ਬੇਨਤੀ, ਜਿਹੜੇ ਇੰਨੇ ਬੱਚਿਆਂ ਨੇ ਅਰਦਾਸ ਸਿੱਖੀ ਹੈ ਨਾ, ਇਹ ਬਹੁਤ ਵੱਡੀ ਕਿਰਪਾ ਆ, ਬਹੁਤ ਵੱਡੀ ਅਕੰਪਲਿਸ਼ਮੈਂਟ ਆ। ਜੇ ਆਪਾਂ ਆਪਣਾ ਸੋਚੀਏ ਤੇ ਆਪਾਂ ਕਿੰਨੀ ਵੱਡੀ ਉਮਰ 'ਚ ਜਾ ਕੇ, ਵਡੇਰੀ ਉਮਰ 'ਚ ਜਾ ਕੇ ਜਿਹੜੀ ਫਾਰਮਲ ਅਰਦਾਸ ਆ, ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਤੋਂ ਲੈ ਕੇ ਨਾਨਕ ਨਾਮ Chardikala ਤੇਰੇ ਭਾਣੇ Sarbat Da Bhala, ਉੱਥੇ ਤੱਕ ਆਪਣੇ ਕਿੰਨੀ ਵਡੇਰੀ ਉਮਰ 'ਚ ਜਾ ਕੇ ਸਿੱਖੀ, ਹਜੇ ਵੀ ਆਪਾਂ ਕੰਫਰਟੇਬਲ ਨਹੀਂ ਆ ਵੀ ਮਾਈਕ ਫੜ ਕੇ ਅਰਦਾਸ ਕਰ ਸਕੀਏ। ਸੋ ਇਹ ਮਹਾਰਾਜ ਦੀ ਬਖਸ਼ਿਸ਼ ਆ, ਕਿਉਂਕਿ ਅਰਦਾਸ ਦੇ ਵਿੱਚ ਅਸੀਂ ਕੈਂਪ ਲਾਇਆ ਸੀ ਅਰਦਾਸ ਤੇ, ਤੇ ਅਰਦਾਸ ਦੇ ਵਿੱਚ ਬਹੁਤ ਕੁਛ ਆ। ਸਾਰੇ ਸਿੰਘ ਸਿੰਘਣੀਆਂ ਨੂੰ ਚੇਤੇ ਕੀਤਾ ਸੀ। ਭੈਣ ਜੀ ਦਾ ਬਹੁਤ ਬਹੁਤ ਧੰਨਵਾਦ, ਤੇ ਬੱਚਿਆਂ ਨੇ ਬਹੁਤ ਜ਼ਿਆਦਿਆਂ ਨੇ ਅਰਦਾਸ ਕਰ ਲਈ ਆ। ਇਹ ਬੱਚਿਆਂ ਨੂੰ ਬੇਨਤੀ ਆ, ਕੈਂਪ ਦੇ ਵਿੱਚ ਤੁਹਾਨੂੰ ਹੁਣ ਮੌਕਾ ਮਿਲੂਗਾ, ਇੱਥੇ ਅਰਦਾਸ ਤੁਸੀਂ ਕਰਨੀ ਹੈ ਮਹਾਰਾਜ ਦੇ ਮੋਹਰੇ ਰਹਿਰਾਸ ਸਾਹਿਬ ਤੋਂ ਬਾਅਦ 'ਚ ਕੈਂਪ ਦੇ ਦੌਰਾਨ ਛੇ ਹਫ਼ਤਿਆਂ 'ਚ। ਸੋ ਇਹ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ।
ਵਾਹਿਗੁਰੂ।
ਰਹਿਰਾਸ ਸਾਹਿਬ ਤੇ ਸੋਹਿਲਾ ਸਾਹਿਬ। ਸੋ ਇਹ ਸੱਤ ਬਾਣੀਆਂ ਦਾ ਨਿਤਨੇਮ ਜਿਹੜਾ ਬੱਚਿਆਂ ਨੇ ਸਾਰੇ ਸਾਲ 'ਚ ਪਕਾਇਆ ਕਿੱਦਾਂ ਦੋ ਤਿੰਨ ਵਾਰੀ ਕਰਕੇ। ਸੋ ਇਹ ਬੱਚੇ ਵੱਡੇ ਆ ਤੇ ਬਾਣੀ ਪੜ੍ਹਨ ਵਾਲੇ, ਸੋ ਨਿਤਨੇਮ ਮਹਾਰਾਜ ਦੀ ਕਿਰਪਾ ਨਾਲ ਹੋ ਗਿਆ। ਹੁਣ ਇਹ ਆਸ ਆ ਵੀ ਜਾਂ ਗੁਰੂ ਗਾਂਹ ਗੁਰੂ ਸਾਹਿਬ ਦੀ ਸੰਥਿਆ, ਇਹ ਸਾਰੇ ਬੱਚੇ ਤਕਰੀਬਨ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਸਾਲ ਦੀ ਉਮਰ 'ਚ ਆ ਤੇ ਨਿਤਨੇਮ ਦੀ ਸੰਥਿਆ ਜੀ ਹੋ ਗਈ ਆ। ਤੇ ਹੁਣ ਬੱਚਿਆਂ ਨੂੰ ਬੇਨਤੀ ਆ, ਗਾਂਹ ਰੁਕੋ ਨਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਥਿਆ ਵੱਲ ਨੂੰ ਹੁਣ ਪੈਰ ਵਧਾਓ ਆਪਣੇ। ਸੋ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਕੇ ਸੰਥਿਆ ਗੁਰੂ ਸਾਹਿਬ ਉਧਰ ਨੂੰ ਸ਼ੁਰੂ ਸੰਥਿਆ ਦੀ ਕਰਕੇ ਹੁਣ ਗ੍ਰੈਜੂਏਟ ਸਕੂਲ 'ਚ ਸਕੂਲ ਦੇ ਕਰਿਕੂਲਮ ਵੱਲੋਂ ਸੰਥਿਆ ਗੁਰੂ ਸਾਹਿਬ ਦਾ ਨਿਤਨੇਮ ਦੀ ਹੋ ਗਈ ਆ। ਸੋ ਉਸ ਕਰਿਕੂਲਮ ਵੱਲੋਂ ਇਹ ਜਿਹੜਾ ਕਹਿ ਲਓ ਵੀ Graduation ਹੋ ਗਈ ਆ, ਹਨਾ ਜੀ। ਤੇ ਨਾਲ ਦੀ ਨਾਲ ਬੇਨਤੀ ਆ ਇਹਨਾਂ ਨੂੰ ਸਾਰੇ ਬੱਚਿਆਂ ਨੂੰ ਵੀ ਇੱਥੇ ਰੁਕਣਾ।
ਆਪਣੇ ਬੱਚੇ ਦਾ ਨਾਮ ਜ਼ਰੂਰ ਪੜ੍ਹ ਲਿਓ। ਜੇ ਇੱਕ ਦੋ ਬੱਚਿਆਂ ਦੇ ਨਾ ਬੱਚੇ ਇੱਧਰ ਉੱਧਰ ਇਨਾਮ ਫੜੇ ਗਏ ਨੇ, ਉਹ ਤੁਸੀਂ ਦਫ਼ਤਰ ਦੇ ਵਿੱਚ ਆ ਕੇ ਆਪਣਾ ਸਹੀ ਇਨਾਮ ਵਾਲਾ ਜਿਹੜਾ ਹਾਂਜੀ ਵੀ ਕਾਰਜ ਜਿਹੜੇ ਸਕੂਲ ਦੇ ਜ਼ਿਆਦਾ ਨੇ ਵੀ ਨਾਲ ਦੋ ਚਾਰ ਸਿੰਘ ਦਿਓ।
ਭਾਈ ਹਰਦਿਆਲ ਸਿੰਘ ਨੋਟਾ।
ਸੋ ਨਿਹਾਲ। ਹਰਜਾਪ ਸਿੰਘ, ਗੁਰਸਾਹਿਬ ਸਿੰਘ, ਭਾਈ ਰਣਜੀਤ ਸਿੰਘ ਜੀ ਕੀਰਤਨੀ ਜਾਂ ਇਹ ਭਾਈ ਰਣਜੀਤ ਸਿੰਘ ਜੀ ਨੂੰ ਭਾਈ ਰਣਜੀਤ ਸਿੰਘ।
ਲੈ, ਇਹਨਾਂ ਦਾ ਦਸ ਸਾਲ ਦਾ ਤਜਰਬਾ ਕੰਮ ਆਉਂਦਾ, ਉੱਥੇ ਨਾਲ ਹੱਥੀਂ ਵੀ ਸੇਵਾ ਕਰਵਾਉਂਦੀਆਂ ਨੇ। ਭੈਣ ਜੀ ਰਣਜੀਤ ਕੌਰ, ਕੁਲਜੀਤ ਕੌਰ ਭੈਣ ਜੀ, ਹਰਿੰਦਰ ਕੌਰ, ਗੁਰਸ਼ਰਨ ਕੌਰ, ਕੁਲਵਿੰਦਰ ਕੌਰ ਤੇ ਭੈਣ ਜੀ ਸ਼ਰਨਜੀਤ ਕੌਰ। ਇਹ ਭੈਣਾਂ ਛੇ ਬੀਬੀਆਂ ਨੇ ਜਿਹੜੀਆਂ ਪਿਛਲੇ ਦਸ ਸਾਲਾਂ ਤੋਂ ਲਗਾਤਾਰ ਸੇਵਾ ਨਿਭਾ ਰਹੀਆਂ ਨੇ। ਹਾਂਜੀ ਭੈਣ ਜੀ,
ਇੱਕ ਭੈਣ ਜੀ ਸੁਖਬੀਰ ਕੌਰ ਜੀ ਦਾ ਵਿਸ਼ੇਸ਼ ਸਨਮਾਨ ਆ, ਇਹਨਾਂ ਨੇ ਸਾਰੇ ਸਾਲ 'ਚ ਕੋਈ ਛੁੱਟੀ ਨਹੀਂ ਕੀਤੀ। ਬੋਲੇ ਸੋ ਨਿਹਾਲ। ਸੇਵਾ ਕੀਤੀ ਆ।
ਬੀਬੀ ਕਮਲ ਕੌਰ ਤੇ ਮਨਜੀਤ ਕੌਰ ਜੀ ਦਾ ਸਨਮਾਨ ਸਰੋਪੇ ਵਜੋਂ ਹੋਣਾ ਹੈ। ਕਿਰਪਾ ਕਿਰਪਾ ਕਰਕੇ ਆਪਣੇ ਆਪਣੇ ਸਰੋਪੇ ਪ੍ਰਾਪਤ ਕਰੋ ਜੀ। ਸੋ ਸੰਗਤ ਲਗਭਗ ਖਿੰਡ ਗਈ ਹੈ। ਦਾਸ ਦੀ ਇੱਛਾ ਸੀ ਥੋੜ੍ਹੀ ਜਿਹੀ ਹੋਰ ਵਿਚਾਰ ਦੇਣ ਦੀ। Gurbani ਦੇ ਸ਼ੁਰੂਆਤ ਵਿੱਚ ਗੁਰੂ ਸਾਹਿਬ ਨੇ ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ ਤੋਂ ਸਵਾਲ ਖੜਾ ਕਰਕੇ ਕਾਰਜ ਸ਼ੁਰੂ ਕੀਤਾ ਹੈਗਾ। ਇਹੋ ਸਿੱਖੀ ਦੀ ਆਰੰਭਤਾ ਦਾ, ਜਿੱਥੇ ਸਾਡਾ ਕਿਵ ਸਚਿਆਰਾ ਸਚਿਆਰ ਹੋਣ ਦਾ ਮੁੱਢ ਬੰਨਿਆ ਹੈ। ਸੋ ਸਾਡੀ ਵਿੱਦਿਆ ਜਿਹੜੀ ਆ ਉਹ ਸਚਿਆਰ ਹੋਣ ਦੀ ਹੈ ਤੇ ਪਰਮੇਸ਼ਰ ਦੇ ਪਰਮਾਰਥ ਦਾ ਉਹ ਰਸਤਾ ਹੈ, ਉਹਦੇ ਵਿੱਚ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ ਨਾਲ ਉਪਦੇਸ਼ ਦਿੱਤਾ ਹੈ। ਤੋ ਹੁਕਮ ਜਿਹੜਾ ਹੁਕਮ ਦੇ ਭਾਣੇ ਵਿੱਚ ਚੱਲਣਾ ਹੈ, ਤੋ ਬੰਦ ਖਲਾਸੀ ਮੋਕਤ ਮੁਕਤੀ ਦਾ ਜਿਹੜਾ ਮਾਰਗ।
ਭਾਈ ਸਾਹਿਬ
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਜੋ ਆਪ ਸਾਰੇ ਸਿੰਘ ਨਾਲ ਹੀ ਆਜੋ, ਭੈਣਾਂ ਨੂੰ ਆਪ ਜੀ।
ਹੱਥ ਰੱਖ ਕੇ ਗੁਰਮਤਿ ਦੇ ਧਾਰਨੀ ਹੋ ਕਰਕੇ ਗੁਰੂ ਘਰ ਦੇ ਵਿੱਚ ਤਨ ਮਨ ਧਨ ਦੁਆਰਾ ਸੇਵਾਵਾਂ ਕਰਕੇ ਜੀਵਨ ਸਫਲ ਕਰਨ ਦੀ ਦਾਤ ਬਖਸ਼ਿਸ਼ ਕਰਨ। ਸੋ ਗੁਰੂ ਕੇ Langer ਤਿਆਰ ਹਨ, ਸਾਰੀ ਸੰਗਤ ਨੇ Langer ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਫਰੈਜ਼ਨੋ ਵਿਖੇ ਅ, ਸ਼ਹੀਦ ਬਾਬਾ ਦੀਪ ਸਿੰਘ Punjabi School ਦਾ ਦਸ ਸਾਲਾ ਮਨਾਇਆ ਜਾ ਰਿਹਾ ਵਾ। ਇਹ ਬੱਚਿਆਂ ਦਾ ਜਿਵੇਂ ਐਂਡ ਆਫ ਸਕੂਲ ਫੰਕਸ਼ਨ ਵੀ ਆ, ਜਿਸ ਵਿੱਚ ਬੱਚਿਆਂ ਨੂੰ ਇਨਾਮ ਵੀ ਦਿੱਤੇ ਜਾਣਗੇ ਤੇ ਅ, ਜਿਹੜੇ ਬੱਚੇ ਇੱਥੋਂ Punjabi School ਤੋਂ ਗ੍ਰੈਜੂਏਟ ਹੋ ਕੇ ਗਾਹਾਂ ਵੱਡਿਆਂ ਅਹੁਦਿਆਂ ਤੇ ਲੱਗ ਰਹੇ ਆ, ਜੌਬਾਂ ਤੇ ਲੱਗੇ ਆ, ਉਹਨਾਂ ਨੂੰ ਵੀ ਸਨਮਾਨ ਕੀਤਾ ਜਾਊਗਾ। ਸੋ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦੀ ਗੱਲ ਆ ਕਿ Punjabi School ਦਾ ਦਸ ਸਾਲਾ ਮਨਾਇਆ ਜਾ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਚਿਤਰੰਜਨਪਾਲ ਸਿੰਘ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਦੀਪ ਸਿੰਘ ਜੀ ਸ਼ਹੀਦ Punjabi School, ਜੋ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਫਰੈਜ਼ਨੋ ਵਿਖੇ Damdami Taksal ਦੇ ਉੱਦਮ ਸਦਕਾ ਚਲਾਇਆ ਜਾਂਦਾ ਹੈ, ਵਿਖੇ ਵਿਸ਼ੇਸ਼ ਦੀਵਾਨ, ਵਿਸ਼ੇਸ਼ ਸਮਾਗਮ ਕੀਤਾ ਗਿਆ, ਜਿਹੜਾ ਕਿ ਸਕੂਲ ਦੇ ਦਸ ਸਾਲ ਪੂਰੇ ਹੋਣ ਤੇ ਅਧਿਆਪਕਾਂ ਤੇ ਬੱਚਿਆਂ ਨੂੰ ਉਤਸ਼ਾਹਿਤ ਕਰਨ ਦੇ ਲਈ ਇਨਾਮ ਵੰਡ ਸਮਾਰੋਹ ਰੱਖੇ ਗਏ। ਸਾਰੀ ਸੰਗਤ ਨੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਅਖੰਡ ਪਾਠ ਸਾਹਿਬ ਤੋਂ ਉਪਰੰਤ ਬੇਨਤੀ ਕੀਤੀ, ਅਰਦਾਸ ਬੇਨਤੀ ਕਰਕੇ ਸਮਾਗਮ ਕੀਤਾ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਸੇਵਾ ਕਰ ਰਹੇ।
ਹੁਣ ਭਾਈ ਸਾਹਿਬ ਜੀ ਜ਼ਿਕਰ ਕਰਦੇ ਗਏ ਨੇ, ਮੈਂ ਨਾਲ ਇਹਨਾਂ ਗੁਰੂ ਸਾਹਿਬਜ਼ਾਦਿਆਂ ਜਦੋਂ ਕਲਕੱਤੇ ਦੀ ਧਰਤੀ ਤੇ ਮਾਤਾ ਆਪਣੇ ਪੁੱਤਰ ਨੂੰ ਮਿਲਦੀ ਆ, ਇਹਨਾਂ ਨੇ ਜਿਹੜਾ ਜ਼ਿਕਰ ਕਰ ਦਿੱਤਾ, ਕਹਿੰਦੇ ਇਤਿਹਾਸ ਤੋਂ ਡਰਦਾ ਮਾਤਾ ਮੇਰੀ ਗਰੀਬ ਨੂੰ ਗਲਵੱਕੜੀ ਪਾ ਕੇ ਪਿਆਰ ਨਾਲ ਹੱਥ ਬਹੁਤ ਲਿਆ ਜਦ ਸਿਰ ਤੇ ਲਾ ਕੇ ਸਿਰ ਤੇ ਦੀਂਹਦੇ ਵਾਲ ਨਾ ਜਦ ਮੈਂ ਆਇਆ ਪੁੱਤਰਾ।
ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਫਰਿਜ਼ਨੋ ਵਿਖੇ Punjabi School ਜੋ ਤਕਰੀਬਨ ਦਸ ਸਾਲ ਤੋਂ ਵਧੀਆ ਸਮੇਂ ਤੋਂ ਚਲਾਇਆ ਜਾ ਰਿਹਾ, ਜਿੱਥੇ ਪੰਜਾਬੀ ਦੇ ਨਾਲ ਬੱਚਿਆਂ ਨੂੰ ਜੋੜਿਆ ਜਾਂਦਾ, ਇਸ ਦੇ ਨਾਲ ਨਾਲ ਗੁਰਮਤਿ ਦੇ ਨਾਲ ਜੋੜਿਆ ਜਾਂਦਾ ਤੇ ਬੱਚਿਆਂ ਨੂੰ ਸਿਖਾਇਆ ਜਾਂਦਾ ਕਿ ਤੁਸੀਂ ਆਪਣੇ ਬਾਣੀ ਦੇ ਵਿੱਚ ਬਾਣੀ ਦੇ ਵਿੱਚ ਰਹਿ ਕੇ ਕਿਵੇਂ ਅੱਗੇ ਵਧਣਾ। ਸੋ ਇੱਥੇ ਬੱਚਿਆਂ ਨੂੰ ਅੱਜ ਸਨਮਾਨਿਤ ਕੀਤਾ ਗਿਆ, ਇਹ ਸਮਾਗਮ ਕੀਤਾ ਗਿਆ ਉਹਨਾਂ ਦੇ ਸਾਲ ਦੀ ਸਮਾਪਤੀ ਤੇ। ਇਸ ਦੇ ਨਾਲ ਨਾਲ ਸਕੂਲ ਦੇ ਵਿੱਚੋਂ ਬੱਚੇ ਬੱਚੇ ਜੋ ਦੋ ਇਕਰਾਰ ਸਿੰਘ ਤੇ ਗਗਨਦੀਪ ਸਿੱਧੂ ਗਗਨਦੀਪ ਸਿੱਧੂ ਨੂੰ ਵੀ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਨੇ ਪੰਜਾਬੀ ਸ਼ਹਿਰ ਡਿਪਾਰਟਮੈਂਟ ਦੇ ਵਿੱਚ ਨਾਮ ਨੂੰ ਰੋਸ਼ਨ ਕੀਤਾ, ਆਪਣੀ ਦਾੜ੍ਹੀ ਅਤੇ ਦਸਤਾਰ ਸਜਾਉਂਦੇ ਹੋਏ ਸੇਵਾਵਾਂ ਨਿਭਾ ਰਹੇ ਨੇ।
ਤੇ ਗੁਰੂ ਸਾਹਿਬ ਜੀ ਬੋਲਦੇ, ਜਿਉਂ ਜਿਉਂ ਦੇਖਦੇ ਆ ਵੀ ਕਵਿਤਾ ਦਾ ਜਿਹੜਾ ਪੰਜਾਬ ਆ ਉਹ ਠੀਕ ਲੱਗਦਾ ਵੀ ਅਸੀਂ ਸਾਂਭਣ ਦੀ ਜ਼ਿੰਮੇਵਾਰੀ ਲੈਂਦੇ ਆ, ਉਹ ਮੇਰੇ ਨਾਲ ਉੱਚੀ ਬੁਲੰਦ ਆਵਾਜ਼ 'ਚ ਜੈਕਾਰਾ ਲਾਇਓ, ਆਪਣੀ ਜ਼ਿੰਮੇਵਾਰੀ ਸਮਝ ਕੇ। ਐਵੇਂ ਜੈਕਾਰੇ ਦਾ ਰਿਵਾਜ ਲੱਗ ਗਿਆ ਜਿਹੜਾ ਉਹਨੂੰ ਬਾਕੀ ਅੱਜ ਕੱਲ੍ਹ ਨਹੀਂ ਸਾਂਭ ਸਕਦਾ ਪੰਜਾਬ ਆਸਥਾ ਵਾਲਾ।
ਤੇ ਇਹ ਪ੍ਰੋਗਰਾਮ ਯਾਦਗਾਰੀ ਹੋਣ ਨੂੰ ਮਿਲਿਆ। ਪੂਰੇ ਪ੍ਰੋਗਰਾਮ ਲਈ ਗੁਰੂ ਘਰ ਦੀ ਕਮੇਟੀ, ਭਾਈ ਜਗਰੂਪ ਸਿੰਘ ਤੇ ਸਮੂਹ ਪ੍ਰਬੰਧਕ ਵਧਾਈ ਦੇ ਪਾਤਰ।
ਧਿਆਨ ਨਾਲ ਦੇਖਿਓ, ਮੈਂ ਫਿਰ ਬਾਅਦ 'ਚ ਗੱਲਾਂ ਸੁਣਾਉਣੀਆਂ ਜਾਂ ਪੜ੍ਹਨ ਨੂੰ।